ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਕਲਿੱਪ ਦੇ ਵਿੱਚ ਤੁਸੀਂ ਮੋਹਲਾ ਪਿੰਡ ਦਾ ਉਹ ਛੱਪੜ ਦਾ ਵਿਊ ਦੇਖ ਰਹੇ ਹੋ, ਜਿੱਥੇ ਐਮੀ ਵਿਰਕ ਦੀ ਸੁਪਨਾ ਫਿਲਮ ਦਾ ਗਾਣਾ ਜਾਨ ਦਿਆਂਗੇ ਸ਼ੂਟ ਹੋਇਆ ਸੀ। ਤੇ ਦੋਸਤੋ, ਉਹ ਗਾਣਾ ਵੀ ਬਹੁਤ ਸੋਹਣਾ ਤੇ ਉਹਨੂੰ ਫਿਲਮਾਇਆ ਬਹੁਤ ਸੋਹਣਾ ਸੀ। ਇਹੀ ਸੁੱਕਾ ਰੁੱਖ ਆ, ਸਕਰੀਨਸ਼ਾਟ 'ਚ ਵੀ ਤੁਸੀਂ ਦੇਖ ਰਹੇ ਹੋਵੋਗੇ, ਇੱਥੇ ਉਹ ਫਿਲਮਾਇਆ ਗਿਆ ਸੀ। ਉਸ ਤੋਂ ਬਾਅਦ ਇਹ ਕੱਚੇ ਘਰ ਆਏ, ਵੀ ਐਫ ਦੀ ਕੱਚੀ ਢਾਣੀ ਆ ਦੋਸਤੋ, ਜਿਹੜੀ ਸੁਫਨਾ ਫਿਲਮ ਦੇ ਵਿੱਚ ਜਿੱਥੇ ਉਹ ਨਰਮਾ ਚੁਗਣ ਆਉਂਦੇ ਆ, ਤੇ ਇੱਥੇ ਕਾਫੀ ਸਾਰੇ ਜਿਹੜੇ ਸੀਨ ਸੀ ਉਹ ਫਿਲਮਾਏ ਗਏ ਆ। ਇਹ ਘਰ ਦੀ ਲੋਕੇਸ਼ਨ ਉਸੇ ਤਰ੍ਹਾਂ ਹੈ ਤੇ ਇਹ ਇਹਨਾਂ ਨੇ ਉਸ ਤੋਂ ਬਾਅਦ ਘਰ ਵਾਲਿਆਂ ਨੇ ਇਹਨੂੰ ਕਲੀ ਵਗੈਰਾ ਕੀਤੀ ਆ, ਤੇ ਬਾਕੀ ਸਾਰਾ ਜਿਹੜਾ ਇਸ ਘਰ ਦਾ ਢਾਂਚਾ ਉਹ ਉਸੇ ਤਰ੍ਹਾਂ ਅੱਜ ਵੀ ਮੌਜੂਦ ਆ। ਤੇ ਬੜਾ ਹੀ ਸੋਹਣੇ ਜਿਹੜੇ ਸੀਨ ਸੀ ਉਹ ਇੱਥੇ ਫਿਲਮਾਏ ਗਏ ਸੀ। ਨਾਲ ਨਾਲ ਤੁਸੀਂ ਸਕਰੀਨਸ਼ਾਟ ਵੀ ਦੋਸਤੋ ਦੇਖ ਰਹੇ ਹੋਵੋਗੇ। ਸੁਫਨਾ ਫਿਲਮ ਦੀਆਂ ਇੱਕ ਦੋ ਲੋਕੇਸ਼ਨਾਂ ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾ ਚੁੱਕੇ ਹਾਂ, ਜਿਹੜੀਆਂ ਕਿਆਲੀ ਪੀਟੀਪੀ ਪਿੰਡ ਦੇ ਵਿੱਚ ਸ਼ੂਟ ਹੋਈਆਂ ਸੀ, ਤੇ ਮੋਹਲਾ ਪਿੰਡ ਵੀ ਆਪਾਂ ਤੁਹਾਡੇ ਨਾਲ ਸਾਂਝੀ ਲੋਕੇਸ਼ਨ ਕਰ ਚੁੱਕੇ ਹਾਂ। ਇਹ ਦੋਸਤੋ ਜਿਹੜਾ ਸ਼ਰੀਂਹ ਦਾ ਸ਼ਾਇਦ ਰੁੱਖ ਆ। ਹੁਣ ਇੱਥੇ ਕੀ ਹੈ ਕਿ ਸਾਹਮਣੇ ਪੱਕਾ ਘਰ ਪੈ ਗਿਆ। ਜਿਹੜੇ ਫਿਲਮ ਦੇ ਵਿੱਚੋਂ ਸੀਨ ਫਿਲਮਾਏ ਗਏ ਸੀ, ਉੱਥੋਂ ਘਰ ਦੇ ਸਾਹਮਣੇ ਤੋਂ ਇਹ ਜਿਹੜਾ ਰੁੱਖ ਆ ਉਹ ਬਿਲਕੁਲ ਉਸੇ ਤਰ੍ਹਾਂ ਨਜ਼ਰ ਆਉਂਦਾ ਹੈ। ਤੇ ਹੁਣ ਇਹ ਪਰਿਵਾਰ ਵਾਲਿਆਂ ਨੇ ਜਿਹੜਾ ਮਕਾਨ ਆ ਉਹ ਪਾ ਲਿਆ, ਉਹਦੇ ਕਰਕੇ ਜਿਹੜਾ ਉੱਥੋਂ ਸਾਹਮਣੇ ਤੋਂ ਇਹ ਸੀਨ ਨਜ਼ਰ ਨਹੀਂ ਆਉਂਦਾ ਹੈਗਾ। ਤੇ ਇਹਦੇ ਵਿੱਚ ਜਿਹੜੇ ਸੀਨ ਸੀ ਦੋਸਤੋ, ਤੁਹਾਨੂੰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਤਾ ਕਿ ਜਿੱਥੇ ਉਹ ਨਰਮਾ ਚੁਗਣ ਆਉਂਦੇ ਨੇ ਤਾਣੀਆਂ ਹੋਰੀਂ, ਜਿਸ ਥਾਂ 'ਤੇ ਆ ਕੇ ਰਹਿੰਦੇ ਨੇ, ਇਹ ਉਹ ਘਰ ਆ ਜਿਹੜਾ ਫਿਲਮ ਦੇ ਵਿੱਚ ਦਿਖਾਇਆ ਜਾਂਦਾ ਹੈ। ਤੇ ਇਹ ਦੋਸਤੋ ਪਿੰਡ ਵੀ ਐਫ ਉਸ ਦੀ ਕੱਚੀ ਢਾਣੀ ਇਹਨੂੰ ਬੋਲਦੇ ਆ, ਉੱਥੋਂ ਦੀ ਦੋਸਤੋ ਇਹ ਲੋਕੇਸ਼ਨ ਆ ਜਿਹੜੀ ਉਸ ਫਿਲਮ ਦੇ ਵਿੱਚ ਫਿਲਮਾਈ ਗਈ ਆ। ਵੀਡੀਓ ਚੰਗੀ ਲੱਗੀ ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਇੱਕ ਕਮੈਂਟ ਜ਼ਰੂਰ ਕਰਿਓ। ਧੰਨਵਾਦ।